ਅੱਜ ਸਾਡੇ ਪੁਰਖਿਆਂ ਦੀਆਂ ਆਜ਼ਾਦੀ ਦੀ ਲੜਾਈ ਦੀਆਂ ਸ਼ਹਾਦਤਾਂ ਬਾਰੇ, ਗਦਰੀ ਬਾਬਿਆਂ ਬਾਰੇ ਬਣੀ ਫਿਲਮ ਪੰਜਾਬੀ ਦੀ 'ਗੁਰੂ ਨਾਨਕ ਜਹਾਜ਼' ਦੇਖਣ ਦਾ ਮੌਕਾ ਮਿਲਿਆ ਔਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਮੈਂ ਅਕਸਰ ਇਹ ਗੱਲ ਸਟੇਜਾਂ ਤੇ ਵੀ ਕਹਿਣਾ ਕਿ ਸਾਡੇ ਪੁਰਖਿਆਂ ਦੀਆਂ ਕੁਰਬਾਨੀਆਂ ਬਾਰੇ ਜਾਂ ਆਜ਼ਾਦੀ ਸਾਨੂੰ ਕਿਸ ਭਾਅ ਪਈ, ਇਹਦੇ ਬਾਰੇ ਜ਼ਰੂਰ ਅਗਲੀਆਂ ਪੀੜ੍ਹੀਆਂ ਨੂੰ ਪਤਾ ਹੋਣਾ ਚਾਹੀਦਾ। ਅਸੀਂ ਸਕੂਲ 'ਚ ਬਾਬਾ ਸੋਹਣ ਸਿੰਘ ਭਕਨਾ ਦਾ ਪਾਠ ਵੀ ਪਾਠਕ੍ਰਮ ਦੇ ਵਿੱਚ ਪੜ੍ਹਦੇ ਰਹੇ ਹਾਂ। ਉਹਨਾਂ ਦੀਆਂ ਕਾਮਾਗਾਟਾ ਮਾਰੂ ਜਹਾਜ਼ ਦੀਆਂ ਕਹਾਣੀਆਂ ਜਿਹੜੀਆਂ ਉਹ ਸੁਣਦੇ ਰਹੇ ਹਾਂ, ਪਰ ਉਹਨੂੰ ਇੱਕ ਮੂਵੀ ਦੇ ਵਿੱਚ ਦੋ ਢਾਈ ਘੰਟਿਆਂ 'ਚ ਸਮੁੰਦਰ ਨੂੰ ਕੁੱਜੇ 'ਚ ਬੰਦ ਕਰਨ ਵਾਲੀ ਗੱਲ ਹੈ। ਮੈਂ ਪ੍ਰੋਡਿਊਸਰ ਤੇ ਡਾਇਰੈਕਟਰ ਯੰਗ ਨੇ ਵਧਾਈ ਦਿੰਦਾ। ਇਹੋ ਜਿਹੀਆਂ ਫਿਲਮਾਂ ਬਣਾਉਣ ਵੇਲੇ ਬਹੁਤ ਸਾਰੀਆਂ ਚੀਜ਼ਾਂ ਦਾ ਖਿਆਲ ਰੱਖਣਾ ਪੈਂਦਾ। ਉੱਨੀ ਸੌ ਚੌਦਾਂ ਦੀਆਂ, ਉਸ ਵੇਲੇ ਦਾ ਮਾਹੌਲ, ਉਸ ਵੇਲੇ ਦੀਆਂ ਗੱਡੀਆਂ ਲੈਣੀਆਂ, ਉਸ ਵੇਲੇ ਦੇ ਪਹਿਰਾਵੇ ਦਾ ਫਰਕ, ਬਹੁਤ ਬਰੀਕੀ ਨਾਲ ਇਹ ਚੀਜ਼ਾਂ ਕੰਟੀਨਿਊਟੀ ਜਿਹੜੀ ਉਹ ਦੇਖਣੀ ਪੈਂਦੀ ਹੈ। ਸੋ ਸਾਰੀ ਟੀਮ ਨੂੰ, ਜਿਨ੍ਹਾਂ ਨੇ ਪਰਦੇ ਦੇ ਪਿੱਛੇ ਵੀ ਕੰਮ ਕੀਤਾ, ਉਹਨਾਂ ਨੂੰ ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈਆਂ ਦਿੰਦਾ, ਕਿਉਂਕਿ ਪੰਜਾਬੀ ਸਿਨੇਮਾ ਬਹੁਤ ਵੱਡਾ ਹੋ ਗਿਆ। ਬਾਲੀਵੁੱਡ ਜਿਹੜਾ ਹੁਣ ਉਹ ਹਾਲੀਵੁੱਡ ਤੇ ਬਾਲੀਵੁੱਡ ਦੇ ਬਰਾਬਰ ਟੱਕਰ ਦਿੰਦਾ। ਸਾਡੇ ਕੋਲੇ ਆਪਣੇ ਇਤਿਹਾਸ ਦੀਆਂ ਇੰਨੀਆਂ ਫਿਲਮਾਂ ਪਈਆਂ ਨੇ, ਸਾਡੇ ਕੋਲੇ ਆਪਣਾ ਹੀ ਇਤਿਹਾਸ ਇੰਨਾ ਪਿਆ ਕਿ ਅਸੀਂ ਫਿਲਮਾਂ ਬਣਾਉਂਦੇ ਬਣਾਉਂਦੇ ਥੱਕ ਜਾਂਗੇ, ਜਿੰਨੀਆਂ ਕੁਰਬਾਨੀਆਂ ਸਾਡੇ ਲੋਕਾਂ ਨੇ ਕੀਤੀਆਂ ਨੇ। ਤੇ ਕਾਮਾਗਾਟਾ ਮਾਰੂ ਜਿਹੜਾ ਜੋ ਜੋਸ਼, ਜੋ ਪ੍ਰੇਰਨਾ ਉਹਨਾਂ ਉਹਨਾਂ ਨੇ ਹਾਂਗਕਾਂਗ ਤੋਂ ਵੈਨਕੂਵਰ, ਵੈਨਕੂਵਰ ਨਹੀਂ ਵੜਨ ਦਿੱਤੇ ਤਾਂ ਫਿਰ ਕਲਕੱਤੇ, ਕਲਕੱਤੇ ਨਹੀਂ ਵੜਨ ਦਿੱਤੇ ਤਾਂ ਸ਼ਹੀਦੀਆਂ ਹੋ ਗਈਆਂ। ਸੋ ਆਜ਼ਾਦੀ ਜਿਹੜੀ ਹੈ, ਮੈਂ ਫਿਰ ਕਹਿਣਾ ਕਿ ਬਹੁਤ ਮਹਿੰਗੇ ਭਾਅ ਪਈ ਹੈ ਪੰਜਾਬੀਆਂ ਨੂੰ, ਖਾਸ ਤੌਰ ਤੇ। ਆਜ਼ਾਦੀ ਤੋਂ ਬਾਅਦ ਵੀ ਸਾਡਾ ਦਸ ਲੱਖ ਬੰਦਾ ਸਾਡਾ ਆਜ਼ਾਦੀ ਪੰਦਰਾਂ ਅਗਸਤ ਤੋਂ ਬਾਅਦ ਆਪਾਂ ਨੂੰ ਬਜ਼ੁਰਗ ਸਾਨੂੰ ਹੱਲੇ ਵੇਲੇ ਦੱਸਦੇ ਆ, ਜੇ ਉਹਨਾਂ ਨੇ ਉਮਰ ਵੀ ਦੱਸਣੀ ਹੋਵੇ ਉਹ ਇਹ ਦੱਸਦੇ ਆ ਕਿ ਹੱਲਿਆਂ ਵੇਲੇ ਮੈਂ ਪੰਜ ਸਾਲ ਦਾ ਸੀ। ਮਤਲਬ ਜੇ ਉੱਨੀ ਸੌ ਬਿਆਲੀ ਨਹੀਂ ਕਹਿਣਾ ਆਉਂਦਾ ਤਾਂ ਇੰਨੇ ਨਾਲ ਸਮਝਾ ਦਿੰਦੇ ਨੇ ਕਿ ਸੰਤਾਲੀ ਜੇ ਹੱਲੇ ਪਏ ਤਾਂ ਪੰਜ ਸਾਲ ਦਾ ਸੀ। ਸੋ ਹੱਲਿਆਂ ਵੇਲੇ ਦਾ ਜਿਹੜਾ ਜ਼ਮਾਨਾ ਉਹ ਵੀ ਸਾਡੇ ਸਾਨੂੰ ਹੀ ਝੱਲਣਾ ਪਿਆ। ਹਰ ਮਾਰ, ਹਰ ਕੁਰਬਾਨੀ, ਹਰ ਮਤਲਬ ਜੋ ਸੰਕਟ ਚਾਹੇ ਦੇਸ਼ ਤੇ ਆਵੇ, ਹੱਲ ਵੀ ਪੰਜਾਬੀ ਕਰਦੇ ਆ, ਝੱਲਦੇ ਵੀ ਪੰਜਾਬੀ ਹੈ। ਸੋ ਬਹੁਤ ਵਧੀਆ ਫਿਲਮ ਦੇਖਣ ਦਾ ਮੌਕਾ ਮਿਲਿਆ। ਮੈਨੂੰ ਲੱਗਦਾ ਕਿ ਸਾਰਿਆਂ ਨੂੰ ਇਹ ਫਿਲਮ ਦੇਖ ਕੇ ਆਪਣੇ ਬੱਚਿਆਂ ਨੂੰ ਸਾਡੇ ਇਤਿਹਾਸ ਬਾਰੇ ਜਾਣਕਾਰੀ ਦੇਣੀ ਚਾਹੀਦੀ।
C M ਸਾਹਿਬ, ਕਿਉਂਕਿ ਹੁਣ ਗੱਲ ਫਿਲਮ ਦੀ ਹੋ ਰਹੀ ਹੈ ਤੇ ਇਸ ਤਰ੍ਹਾਂ ਦੀਆਂ ਫਿਲਮਾਂ ਜਦੋਂ ਬਣਦੀਆਂ ਨੇ, ਇਸ ਤੋਂ ਪਹਿਲਾਂ ਵੀ ਕਈ ਫਿਲਮਾਂ ਬਣੀਆਂ, ਇਤਿਹਾਸ ਬੱਚਿਆਂ ਨੂੰ ਮੈਨੂੰ ਲੱਗਦਾ ਈਜ਼ੀ ਪਤਾ ਲੱਗਦਾ। ਇੱਕ ਪਾਸੇ ਤਾਂ ਇਦਾਂ ਦੇ ਉਪਰਾਲੇ, ਇੱਕ ਪਾਸੇ ਇਤਰਾਜ਼ਯੋਗ ਕੰਟੈਂਟ ਵੀ, ਖਾਸ ਕਰਕੇ ਸਾਡੇ ਪੰਜਾਬ ਦੇ ਕਲਚਰ ਦੇ ਵਿੱਚ ਵੀ ਇਦਾਂ ਦੀਆਂ ਚੀਜ਼ਾਂ ਚੱਲਦੀਆਂ। ਹਾਲਾਂਕਿ ਤੁਸੀਂ ਆਪਣੇ ਵਾਲੇ ਕਲਚਰ ਤੇ ਬਹੁਤ ਕਾਰਵਾਈ ਸਖਤ ਕੀਤੀ, ਲੱਗਦਾ ਹੈ ਕਿ ਇਸ ਪਾਸੇ ਵੀ ਪੰਜਾਬ ਆਪਣੇ ਲੈਵਲ ਤੇ ਕੋਈ ਸਟੈਪ ਚੱਕ ਸਕਦਾ?
ਦੇਖੋ ਦੇਖੋ ਇਤਿਹਾਸਕ ਫਿਲਮਾਂ ਦੇ ਵਿੱਚ ਬਹੁਤ, ਮੈਂ ਪਹਿਲਾਂ ਵੀ ਕਿਹਾ ਕਿ ਬਹੁਤ ਜ਼ਿਆਦਾ ਬਰੀਕੀ ਦੇ ਵਿੱਚ ਚੱਲਣਾ ਪੈਂਦਾ ਕਿ ਕੋਈ ਇਤਿਹਾਸਕ ਗਲਤੀ ਨਾ ਹੋ ਜੇ ਜਾਂ ਇਤਿਹਾਸ ਨੂੰ ਤਰੋੜ ਤਰੋੜ ਮੋੜ ਕੇ ਨਾ ਪੇਸ਼ ਕਰ ਦਿੱਤਾ ਜਾਵੇ। ਮਤਲਬ ਪਿਛਲੇ ਦਿਨੀ ਕਈ ਸਾਲ ਪਹਿਲਾਂ ਸ਼ਹੀਦ ਆਜ਼ਮ ਭਗਤ ਸਿੰਘ ਤੇ ਤਿੰਨ ਫਿਲਮਾਂ ਇਕੱਠੀਆਂ ਆਈਆਂ ਸੀ। ਇੱਕ ਫਿਲਮ ਦੇ ਵਿੱਚ ਤਾਂ ਭਗਤ ਸਿੰਘ ਦਰਖਤਾਂ ਦੇ ਵਿੱਚ ਭੱਜ ਭੱਜ ਕੇ ਗਾਣੇ ਗਾ ਰਹੇ। ਕਦੋਂ ਗਾਣੇ ਗਾ ਰਹੇ? ਤੁਸੀਂ ਕਿਉਂ ਤੋੜ ਮਰੋੜ ਕੇ ਪੇਸ਼ ਕਰੀ ਜਾਂਦੇ ਹੋ? ਤੁਹਾਨੂੰ ਗਾਣਿਆਂ ਬਿਨਾਂ ਮਤਲਬ ਲੱਗਦਾ ਨਹੀਂ ਕਿ ਵੀ ਸਾਡੀ ਫਿਲਮ ਜਿਹੜੀ ਹੈ ਹਿੱਟ ਹੋ ਜੂਗੀ? ਮਤਲਬ ਇਹੋ ਜਿਹੀਆਂ ਇਸ ਫਿਲਮ ਦੇ ਵਿੱਚ ਕੋਈ ਐਦਾਂ ਦੀ ਮੈਨੂੰ ਲੱਗੀ ਨਹੀਂ ਕਿ ਕੋਈ ਇਤਿਹਾਸ ਨੂੰ ਤਰੋੜਿਆ ਮਰੋੜਿਆ ਜਾ ਰਿਹਾ।
ਮੇਰਾ
ਪਰ ਜੇ ਫਿਊਚਰ ਦੇ ਵਿੱਚ ਵੀ ਮੈਂ ਸਾਡੇ ਆਰਟਿਸਟ ਭਰਾਵਾਂ ਨੂੰ ਵੀ ਬੇਨਤੀ ਕਰਦਾ ਰਹਿੰਦਾ, ਕਰਮਜੀਤ ਉਹਨਾਂ ਦੇ ਜਿਹੜੀ ਇਫਟਾ ਦੇ ਪਾਪਟਾ ਦੇ ਪ੍ਰਧਾਨ ਵੀ ਨੇ, ਸਾਰੇ ਕਲਾਕਾਰ ਮਿਲਦੇ ਰਹਿੰਦੇ, ਕਿ ਇਹੋ ਜਿਹੇ ਗਾਣੇ ਨਾ ਗਾਓ ਜਿਹਦੇ ਨਾਲ ਹਥਿਆਰ ਪ੍ਰਮੋਟ ਹੋਣ, ਵਾਇਲੈਂਸ ਪ੍ਰਮੋਟ ਹੋਵੇ ਜਾਂ ਨਸ਼ੇ ਪ੍ਰਮੋਟ ਹੋਣ। ਸੋ ਵੈਸੇ ਤਾਂ ਅਸੀਂ ਕਰ ਰੱਖਿਆ ਕਿ ਜੇ ਕੋਈ ਫੇਸਬੁੱਕ ਤੇ ਵੀ ਹਥਿਆਰ ਹਥੂਰ ਦੀ ਕੋਈ ਪ੍ਰਦਰਸ਼ਨੀ ਕਰੂਗਾ ਤੇ ਪਰਚੇ ਵੀ ਦਰਜ ਹੋਏ, ਬਹੁਤ ਘੱਟ ਵੀ ਗਿਆ ਅੱਗੇ ਨਾਲੋਂ।
C M ਸਾਹਿਬ, ਦਾ ਕੰਟੈਂਟ ਅੱਜ ਕੱਲ੍ਹ ਰੋਕਿਆ ਜਾ ਰਿਹਾ।
ਪਰ ਸਾਡੇ ਕੋਲੇ ਸਾਡੇ ਕੋਲੇ ਚਰਖੇ, ਸਾਡੇ ਕੋਲੇ ਫੁਲਕਾਰੀਆਂ, ਸਾਡੇ ਵਿਰਸੇ 'ਚ ਤਾਂ ਇੰਨਾ ਕੁਝ ਪਿਆ ਕਿ ਜਦੋਂ ਮਰਜ਼ੀ ਗਾਣੇ ਗਾਈ ਜਾਓ, ਗੀਤ ਗਾਈ ਜਾਓ। ਬੜੇ ਅੱਛੇ ਆਰਟਿਸਟ ਵੀ ਨੇ ਸਾਰੇ, ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਪਰ ਸਸਤੀ ਸ਼ੋਹਰਤ ਵਾਸਤੇ ਇਸ ਤਰ੍ਹਾਂ ਦਾ ਜੇ ਕੋਈ ਸਮਾਜ ਨੂੰ ਮਤਲਬ ਕੋਈ ਗਲਤ ਸੇਧ ਦੇਊਗਾ ਤਾਂ ਇਹ ਪਹਿਲੀ ਗੱਲ ਤਾਂ ਚੰਗੀ ਗੱਲ ਵੀ ਨਹੀਂ। ਨੰਬਰ ਦੋ ਤੇ ਜੇ ਕੋਈ ਇਸ ਤਰ੍ਹਾਂ ਦਾ ਪ੍ਰਦਰਸ਼ਨੀ ਜਾਂ ਕੋਈ ਹੋਰ ਕਰਨ ਦੀ ਕੋਸ਼ਿਸ਼ ਕਰੂਗਾ ਕਿ ਇਕੱਲੇ ਹਥਿਆਰ ਜਾਂ ਕੋਈ ਚੱਕ ਦਿਆਂਗੇ, ਮਾਰ ਦਿਆਂਗੇ, ਵੱਢ ਦਿਆਂਗੇ ਆ, ਤਾਂ ਇਹ ਮਤਲਬ ਸਾਡੇ ਕਲਚਰ ਦਾ ਹਿੱਸਾ ਨਹੀਂ ਹੈਗਾ। ਸਾਡੀਆਂ ਲੜਾਈਆਂ ਜਿਹੜੀਆਂ ਨੇ ਉਹ ਜ਼ੁਲਮ ਦੇ ਵਿਰੁੱਧ ਰਹੀਆਂ ਨੇ। ਇਹ ਨਹੀਂ ਹੈਗਾ ਕਿ ਅਸੀਂ ਬਸ ਅਸੀਂ ਗਲੀਆਂ 'ਚ ਹੀ ਅਸੀਂ ਪਿਸਤੌਲ ਚੱਕੀ ਫਿਰਦੇ ਹਾਂ। ਲੜਾਈਆਂ ਸਾਡੀਆਂ ਜ਼ੁਲਮ ਦੇ ਵਿਰੁੱਧ ਰਹੀਆਂ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਲੈ ਕੇ ਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਤੋਂ ਲੈ ਕੇ ਅਸੀਂ ਮਤਲਬ ਕੁਰਬਾਨੀਆਂ ਦਿੱਤੀਆਂ ਦੂਜੇ ਧਰਮਾਂ ਨੂੰ ਬਚਾਉਣ ਵਾਸਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ। ਸੋ ਮਤਲਬ ਸਾਡਾ ਇਹ ਨਹੀਂ ਹੈਗਾ ਕਿ ਅਸੀਂ ਅਸੀਂ ਲੜਾਕੀ ਕੌਮ ਆ ਵੀ ਲੜਦੇ ਹੀ ਫਿਰਦੇ ਹਾਂ ਇੱਕ ਦੂਜੇ ਦੇ ਵਿੱਚ ਵੱਜਦੇ। ਨੋ, ਸਾਡੇ ਤੇ ਜਦੋਂ ਸੰਕਟ ਪੈਂਦਾ ਹੈ, ਅਸੀਂ ਉਦੋਂ ਰਿਐਕਟ ਕਰਦੇ ਹਾਂ। ਸੋ offence is a best defence, ਇਸ ਫਿਲਮ ਦੇ ਵਿੱਚ ਵੀ ਡਾਇਲੌਗ ਹੈਗਾ, ਠੀਕ ਹੈ ਨਾ? ਸੋ ਇਸ ਕਰਕੇ ਅਹ, ਆਜ਼ਾਦੀ ਵੇਲੇ ਵੀ ਸਾਡੇ ਤੇ ਮਤਲਬ ਜਦੋਂ ਗੋਲੀਆਂ ਚੱਲੀਆਂ ਤਾਂ ਅਸੀਂ ਫਿਰ ਉੱਠੇ। ਅਸੀਂ ਤਾਂ ਫਿਰ ਸਿਕੰਦਰ ਨੂੰ ਰੋਕਣ ਵਾਲੇ ਵੀ ਅਸੀਂ ਆ, ਜਿਹੜਾ ਕਹਿੰਦੇ ਸੀ ਦੁਨੀਆ ਦਾ ਸ- ਜੋ ਜੀਤਾ ਵਹੀ ਸਿਕੰਦਰ, ਕਹਾਵਤਾਂ ਬਣ ਗਈਆਂ ਸੀ।